Dear students, I am Doctor Sukhwinder Singh, Assistant Professor Punjabi, Chandigarh Law College, Jhanjeri. This video is for basic Punjabi students. ਪਿਆਰੇ ਬੱਚਿਓ, ਸਾਡੀ ਅੱਜ ਦੀ ਇਸ ਵੀਡੀਓ ਦਾ ਟੌਪਿਕ ਹੈ ਪੰਜਾਬੀ ਵਾਕੰਸ਼। ਇਸ ਤੋਂ ਪਹਿਲਾਂ ਪਿਆਰੇ ਬੱਚਿਓ, ਅਸੀਂ ਵਾਕ ਤੇ ਪੰਜਾਬੀ ਵਾਕ ਤੇ ਜਿਹੜੀ ਗੱਲਬਾਤ ਕਰ ਚੁੱਕੇ ਹਾਂ ਤੇ ਵਾਕ ਤੋਂ ਬਾਅਦ ਅਸੀਂ ਅੱਜ ਵਾਕੰਸ਼ ਤੇ ਗੱਲਬਾਤ ਕਰਾਂਗੇ। ਬਹੁਤ ਹੀ ਇੰਪੋਰਟੈਂਟ ਟੌਪਿਕ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਿਆਰੇ ਬੱਚਿਓ, ਮੇਰੀ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਜਾਂ ਤੁਸੀਂ ਹਾਲੇ ਤੱਕ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਤੁਹਾਡੇ ਸਿਲੇਬਸ ਨਾਲ ਹੋਰ ਵੀ ਮਹੱਤਵਪੂਰਨ ਵੀਡੀਓਜ਼ ਜਿਹੜੀਆਂ ਸੰਬੰਧਿਤ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ। ਵੀਡੀਓ ਸ਼ੁਰੂ ਕਰਦੇ ਹਾਂ ਪਿਆਰੇ ਬੱਚੇ। ਵਾਕੰਸ਼ ਵਿਆਕਰਨਿਕ ਸ਼੍ਰੇਣੀ, ਡੈਫੀਨੇਸ਼ਨ। ਵਾਕੰਸ਼ ਵਾਕ ਦੀ ਇੱਕ ਕਾਰਜੀ ਇਕਾਈ ਹੈ। ਵਾਕੰਸ਼ ਵਾਕ ਦੀ ਇੱਕ ਕਾਰਜੀ ਇਕਾਈ ਹੈ। ਵਾਕ ਭਾਵ ਸੈਂਟੈਂਸ ਹੋ ਗਿਆ ਪਿਆਰੇ ਬੱਚਿਓ। ਕਾਰਜੀ ਇਕਾਈ ਤੋਂ ਭਾਵ ਹੈ ਕੰਮ ਕਰਨ ਵਾਲੀ ਇਕਾਈ। ਇਕਾਈ ਮੀਨਸ ਹੁੰਦਾ ਯੂਨਿਟ। ਭਾਵ ਵਾਕ ਦੇ ਵਿੱਚ ਇੱਕ ਕੰਮ ਕਰਨ ਵਾਲੀ ਇਕਾਈ ਦੇ ਵਜੋਂ ਜਿਹੜਾ ਵਾਕੰਸ਼ ਹੈ ਉਹ ਆਉਂਦਾ ਹੈ। ਵਾਕੰਸ਼ ਤੋਂ ਵੈਸੇ ਪਿਆਰੇ ਬੱਚਿਓ ਭਾਵ ਹੈ ਵਾਕ ਪਲੱਸ ਅੰਸ਼, ਵਾਕ ਦਾ ਅੰਸ਼। ਪੰਜਾਬੀ ਭਾਸ਼ਾ ਵਿੱਚ ਦੀ ਵਾਕ ਬਣਤਰ ਵਿੱਚ ਵਾਕੰਸ਼ ਦਾ ਸਥਾਨ ਜਿਹੜਾ ਹੈ ਪਿਆਰੇ ਬੱਚੇ, ਉਹ ਸ਼ਬਦ ਤੋਂ ਬਾਅਦ ਦਾ ਹੈ ਤੇ ਉਪਵਾਕ ਤੋਂ ਪਹਿਲਾਂ ਦਾ ਹੈ। ਭਾਵ ਸ਼ਬਦ ਅਤੇ ਉਪਵਾਕ ਦੇ ਵਿਚਕਾਰ ਜਿਹੜਾ ਉਹ ਵਾਕੰਸ਼ ਸ਼੍ਰੇਣੀ ਪਾਈ ਜਾਂਦੀ ਹੈ ਜਾਂ ਆਉਂਦੀ ਹੈ। ਜਿੱਥੇ ਸ਼ਬਦ ਇੱਕ ਅਰਥਗਤ ਸ਼੍ਰੇਣੀ ਹੈ, ਉੱਥੇ ਹੀ ਵਾਕੰਸ਼ ਇੱਕ ਕਾਰਜੀ ਇਕਾਈ ਹੈ। ਪਿਆਰੇ ਬੱਚਿਓ, ਇਸ ਲਾਈਨ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਸ ਤੋਂ ਭਾਵ ਹੈ ਕਿ ਸ਼ਬਦ ਜਿਹੜਾ ਹੁੰਦਾ ਹੈ ਉਹ ਭਾਸ਼ਾ ਦੀ, ਆਪਾਂ ਪੜ੍ਹਿਆ ਹੈ ਕਿ ਭਾਸ਼ਾ ਦੀ ਛੋਟੀ ਤੋਂ ਛੋਟੀ ਜਿਹੜੀ ਅਰਥਗਤ ਸ਼੍ਰੇਣੀ ਹੈ ਜਾਂ ਫਿਰ ਮੀਨਿੰਗਫੁਲ ਯੂਨਿਟ ਹੈ, ਉਸ ਨੂੰ ਆਪਾਂ ਸ਼ਬਦ ਬੋਲਦੇ ਹਾਂ। ਸ਼ਬਦ ਕੀ ਹੈ? ਅਰਥਗਤ ਸ਼੍ਰੇਣੀ ਹੈ। ਸ਼ਬਦ ਇਕੱਲੇ ਵਿਚਰਦੇ ਨੇ, ਇਸ ਕਰਕੇ ਇਹਨਾਂ ਦਾ ਆਪਣਾ ਮੀਨਿੰਗ ਹੁੰਦਾ ਹੈ। ਉੱਥੇ ਹੀ ਵਾਕੰਸ਼ ਜਿਹੜਾ ਹੈ ਉਹ ਇੱਕ ਕਾਰਜੀ ਇਕਾਈ ਹੈ। ਭਾਵ ਵਾਕੰਸ਼ ਜਿਹੜਾ ਹੁੰਦਾ ਹੈ ਉਹ ਵਾਕ ਦੇ ਵਿੱਚ ਹੀ ਹੁੰਦਾ ਹੈ, ਵਾਕ ਦਾ ਅੰਸ਼ ਹੁੰਦਾ। ਇਸ ਕਰਕੇ ਵਾਕ ਦੇ ਵਿੱਚ ਹੀ ਕੰਮ ਕਰਨ ਕਰਕੇ ਇਸ ਨੂੰ ਆਪਾਂ ਵਾਕ ਦੀ ਕਾਰਜੀ ਇਕਾਈ ਕਹਿੰਦੇ ਹਾਂ। ਇਹ ਵਾਕੰਸ਼ ਤੇ ਸ਼ਬਦ ਵਿੱਚ ਅੰਤਰ ਹੈ ਜਾਂ ਇਸ ਨੂੰ ਡਿਫਰੈਂਸ ਬੋਲ ਸਕਦੇ ਹਾਂ ਕਿ ਸ਼ਬਦ ਜਿੱਥੇ ਇੱਕ ਅਰਥਗਤ ਸ਼੍ਰੇਣੀ ਹੈ ਜਾਂ ਇਕਾਈ ਹੈ, ਉੱਥੇ ਹੀ ਵਾਕੰਸ਼ ਕੀ ਹੈ? ਇੱਕ ਕਾਰਜੀ ਇਕਾਈ ਹੈ। ਵਾਕੰਸ਼ ਨੂੰ ਹੁਣ ਅਸੀਂ ਦੇਖਦੇ ਹਾਂ ਕਿ ਵਾਕੰਸ਼ ਆਪਾਂ ਵਾਕ ਦੇ ਵਿੱਚੋਂ ਕਿਵੇਂ ਪਹਿਚਾਨਣੇ ਨੇ ਜਾਂ ਵਾਕੰਸ਼ ਹੁੰਦਾ ਕੀ ਹੈ। ਇੱਕ ਸੈਂਟੈਂਸ ਹੈ ਪਿਆਰੇ ਬੱਚਿਓ, ਐਗਜ਼ਾਮਪਲ ਦੇ ਤੌਰ ਤੇ, ਬੱਚਾ ਸੁੱਤਾ ਪਿਆ ਹੈ।
ਇਸ ਸੈਂਟੈਂਸ ਦੇ ਵਿੱਚ ਹੁਣ ਅਸੀਂ ਵਾਕੰਸ਼ ਕੱਢਾਂਗੇ ਵੀ ਵਾਕੰਸ਼ ਕਿਹੜੇ ਨੇ। ਇਸ ਵਾਕ ਵਿੱਚ ਬੱਚਾ ਜਿਹੜਾ ਹੈ, ਬੱਚਾ ਕੀ ਹੈ? ਇੱਕ ਨਾਮ ਸ਼ਬਦ ਹੈ। ਬੱਚਾ ਆਪਾਂ ਦੇਖ ਲਿਆ ਕਿ ਸਟਾਰਟਿੰਗ ਦੇ ਵਿੱਚ ਲੱਗਿਆ ਹੋਇਆ ਨਾਮ ਸ਼ਬਦ ਹੈ, ਜਾਂ ਫਿਰ ਇਸ ਨੂੰ ਆਪਾਂ ਕਰਤਾ ਵੀ ਬੋਲ ਸਕਦੇ ਹਾਂ। ਕਰਤਾ ਕੰਮ ਕਰਨ ਵਾਲਾ, ਕਰਤਾ ਸ਼ਬਦ ਨਾਮ ਤੇ ਪੜਨਾਮ ਹੀ ਹੁੰਦੇ ਨੇ ਪਿਆਰੇ ਬੱਚਿਓ। ਤੇ ਨਾਮ ਸ਼ਬਦ ਹੈ ਇਹ, ਇੱਥੇ ਇਹ ਨਾਮ ਵਾਕੰਸ਼ ਦੀ ਭੂਮਿਕਾ ਨਿਭਾ ਰਿਹਾ ਹੈ। ਵਾਕ ਦੇ ਵਿੱਚ ਕੀ ਹੈ? ਬੱਚਾ ਜਿਹੜਾ ਉਹ ਸੌਣ ਦਾ ਕੰਮ ਕਰ ਰਿਹਾ ਹੈ, ਸੌਣ ਦਾ ਕਾਰਜ ਕਰ ਰਿਹਾ ਹੈ, ਇਸ ਕਰਕੇ ਬੱਚਾ ਕੀ ਹੈ ਇੱਥੇ ਇੱਕ ਨਾਮ ਵਾਕੰਸ਼ ਹੈ। ਤੇ ਦੂਜਾ ਹਿੱਸਾ ਹੈ ਜਿਹੜਾ ਸੁੱਤਾ ਪਿਆ ਹੈ, ਬੱਚੇ ਤੋਂ ਇਲਾਵਾ ਜਿਹੜਾ ਹੈ ਸੁੱਤਾ ਪਿਆ ਹੈ, ਇਹ ਕੀ ਹੈ? ਸੁੱਤਾ ਪਿਆ ਦੇ ਰੂਪ ਦੇ ਵਿੱਚ ਕਿਰਿਆ ਵਾਕੰਸ਼ ਵਜੋਂ ਆਇਆ ਹੈ। ਪਿਆਰੇ ਬੱਚਿਓ, ਇਸ ਦੇ ਵਿੱਚ ਦੋ ਵਾਕੰਸ਼ ਹੋ ਗਏ। ਇਸ ਛੋਟੇ ਜਿਹੇ ਵਾਕ ਦੇ ਵਿੱਚ ਦੋ ਵਾਕੰਸ਼ ਨੇ। ਬੱਚਾ ਕੀ ਹੈ? ਨਾਮ ਵਾਕੰਸ਼ ਹੋ ਗਿਆ, ਤੇ ਜਿਹੜਾ ਦੂਸਰਾ ਹਿੱਸਾ ਕਿਰਿਆ ਵਾਲਾ ਜਿਹੜਾ ਹੈ ਸੁੱਤਾ ਪਿਆ ਹੈ ਜੀ, ਠੀਕ ਹੈ, ਉਹ ਕੀ ਹੈ? ਕਿਰਿਆ ਵਾਕੰਸ਼ ਦੇ ਵਿੱਚ ਵਾਕ ਦੇ ਵਿੱਚ ਕਾਰਜ ਕਰ ਰਿਹਾ ਹੈ, ਕਿਰਿਆ ਵਾਕੰਸ਼ ਦੇ ਰੂਪ ਦੇ ਵਿੱਚ। ਇਸ ਤੋਂ ਬਾਅਦ ਪਿਆਰੇ ਬੱਚਿਓ ਅੱਗੇ ਹੈ ਵਾਕੰਸ਼ ਸੰਬੰਧੀ ਜ਼ਰੂਰੀ ਤੱਤ। ਇਹ ਬਹੁਤ ਇੰਪੋਰਟੈਂਟ ਸਲਾਈਡ ਹੈ ਪਿਆਰੇ ਬੱਚਿਓ ਕਿ ਵਾਕੰਸ਼ ਸੰਬੰਧੀ ਜ਼ਰੂਰੀ ਤੱਤ ਕਿਹੜੇ ਨੇ, ਉਹ ਅਸੀਂ ਦੇਖਾਂਗੇ। ਵਾਕ ਜਿਹੜਾ ਵਾਕ ਵਿਚਲਾ ਵਾਕੰਸ਼ ਹੁੰਦਾ ਹੈ ਉਹ ਇੱਕ ਸ਼ਬਦੀ ਵੀ ਹੋ ਸਕਦਾ ਹੈ ਪਿਆਰੇ ਬੱਚਿਓ, ਅਤੇ ਸ਼ਬਦਾਂ ਦਾ ਸਮੂਹ ਵੀ। ਸ਼ਬਦਾਂ ਦਾ ਸਮੂਹ ਵੀ ਹੁੰਦਾ ਹੈ, ਭਾਵ ਇੱਕ ਤੋਂ ਜ਼ਿਆਦਾ ਸ਼ਬਦ ਵੀ ਵਾਕੰਸ਼ ਦੇ ਵਿੱਚ ਆ ਸਕਦੇ ਨੇ, ਭਾਵੇਂ ਉਹ ਨਾਮ ਵਾਕੰਸ਼ ਹੈ, ਭਾਵੇਂ ਉਹ ਕਿਰਿਆ ਵਾਕੰਸ਼ ਹੈ। ਦੇਖੋ ਤੁਸੀਂ, ਦੋ ਸੈਂਟੈਂਸ ਨੇ, ਬੱਚਾ ਸੁੱਤਾ ਪਿਆ ਹੈ, ਜਿਵੇਂ ਆਪਾਂ ਪਿੱਛੇ ਕਰਕੇ ਆਏ ਹਾਂ, ਤੇ ਦੂਜਾ ਸੈਂਟੈਂਸ ਹੈ ਮੇਰੇ ਸਕੂਲ ਦੇ ਸਾਥੀ ਮੈਚ ਜਿੱਤ ਗਏ ਹਨ। ਦੋ ਸੈਂਟੈਂਸ ਨੇ ਪਿਆਰੇ ਬੱਚਿਓ, ਇਹਨਾਂ ਦੇ ਵਿੱਚ ਹੁਣ ਅਸੀਂ ਵਾਕੰਸ਼ ਦੇਖਾਂਗੇ ਕਿ ਇੱਕ ਸ਼ਬਦੀ ਨੇ ਜਾਂ ਬਹੁ ਸ਼ਬਦੀ ਨੇ। ਤੁਸੀਂ ਦੇਖੋ ਉੱਪਰਲੇ ਦੋ ਵਾਕਾਂ ਵਿੱਚੋਂ ਪਹਿਲੇ ਵਾਕ ਵਿੱਚ ਬੱਚਾ, ਪਹਿਲਾ ਵਾਕ ਕੀ ਹੈ? ਬੱਚਾ ਸੁੱਤਾ ਪਿਆ ਹੈ। ਬੱਚਾ ਜਿਹੜਾ ਹੈ ਕੀ ਹੈ? ਉਹ ਇੱਕ ਸ਼ਬਦੀ ਨਾਮ ਵਾਕੰਸ਼ ਹੈ। ਇੱਕ ਸ਼ਬਦੀ, ਇੱਕ ਸ਼ਬਦ ਹੈ, ਨਾਮ ਵਾਕੰਸ਼ ਹੈ। ਤੇ ਦੂਜੇ ਵਾਕ ਵਿੱਚ ਕੀ ਹੈ ਪਿਆਰੇ ਬੱਚਿਓ? ਮੇਰੇ ਸਕੂਲ ਦੇ ਸਾਥੀ, ਮੇਰੇ ਸਕੂਲ ਦੇ ਸਾਥੀ ਕੀ ਹੈ? ਇਹ ਸ਼ਬਦਾਂ ਦੇ ਸਮੂਹ ਦੇ ਰੂਪ ਦੇ ਵਿੱਚ ਕੀ ਹੈ? ਨਾਮ ਵਾਕੰਸ਼ ਦੇ ਰੂਪ ਦੇ ਵਿੱਚ ਇੱਥੇ ਆਇਆ ਹੈ। ਪਿਆਰੇ ਬੱਚਿਓ, ਇਸ ਤੋਂ ਇਲਾਵਾ ਨਾਮ ਵਾਕੰਸ਼ ਤਾਂ ਆਪਾਂ ਦੇਖ ਲਏ। ਨਾਮ ਵਾਕੰਸ਼ ਤੋਂ ਇਲਾਵਾ ਸੁੱਤਾ ਪਿਆ ਹੈ, ਇੱਥੇ ਇਹ ਕਿਰਿਆ ਵਾਕੰਸ਼ ਹੈ, ਠੀਕ ਹੈ। ਜਿੱਤ ਗਏ ਹਨ, ਇਹ ਵੀ ਇੱਥੇ ਕਿਰਿਆ ਵਾਕੰਸ਼ ਹੋ ਗਿਆ। ਇਸ ਕਰਕੇ ਵਾਕੰਸ਼ ਜਿਹੜਾ ਪਿਆਰੇ ਬੱਚੇ ਹੁੰਦਾ ਹੈ ਉਹ ਇੱਕ ਸ਼ਬਦ ਵਾਲਾ ਵੀ ਹੋ ਸਕਦਾ ਹੈ ਤੇ ਇੱਕ ਤੋਂ ਜ਼ਿਆਦਾ ਸ਼ਬਦਾਂ ਵਾਲਾ ਵੀ ਜਿਹੜਾ ਉਹ ਵਾਕੰਸ਼ ਹੋ ਸਕਦਾ ਹੈ। ਇਹ ਸੀਗੇ ਵਾਕੰਸ਼ ਸੰਬੰਧੀ ਜ਼ਰੂਰੀ ਤੱਤ। ਹੁਣ ਅਸੀਂ ਵਾਕੰਸ਼ ਦੀਆਂ ਸ਼੍ਰੇਣੀਆਂ ਦੇਖਾਂਗੇ। ਵਾਕੰਸ਼ ਜਿਹੜੇ ਸ਼ਬਦ ਨੇ ਉਹ ਕਿਹੜੀ ਕਿਹੜੀ ਸ਼੍ਰੇਣੀ ਦੇ ਹੋ ਸਕਦੇ ਨੇ। ਪੰਜਾਬੀ ਭਾਸ਼ਾ ਵਿੱਚ ਸਿਰਫ ਚਾਰ ਸ਼ਬਦ ਸ਼੍ਰੇਣੀਆਂ ਹੀ ਵਾਕੰਸ਼ ਦੀ ਭੂਮਿਕਾ ਨਿਭਾਉਂਦੀਆਂ ਹਨ। ਪਿਆਰੇ ਬੱਚਿਓ, ਪੰਜਾਬੀ ਭਾਸ਼ਾ ਦੇ ਵਿੱਚ ਸਿਰਫ ਚਾਰ ਸ਼ਬਦ ਸ਼੍ਰੇਣੀਆਂ, ਜਿਵੇਂ ਆਪਾਂ ਪੜ੍ਹਿਆ ਹੈ ਕਿ ਅੱਠ ਸ਼ਬਦ ਸ਼੍ਰੇਣੀਆਂ ਜਿਹੜੀਆਂ ਮੁੱਖ ਤੌਰ 'ਤੇ ਪੰਜਾਬੀ ਭਾਸ਼ਾ ਦੇ ਵਿੱਚ ਪਾਈਆਂ ਜਾਂਦੀਆਂ ਨੇ, ਜਿਹਦੇ ਵਿੱਚ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਇਹ ਸ਼੍ਰੇਣੀਆਂ ਨੇ। ਇਹਨਾਂ ਦੇ ਵਿੱਚੋਂ ਸਿਰਫ ਚਾਰ ਹੀ ਜਿਹੜੀਆਂ ਵਾਕੰਸ਼ ਸ਼੍ਰੇਣੀਆਂ ਵਜੋਂ ਵਿਚਰਦੀਆਂ ਨੇ। ਕਿਹੜੀਆਂ ਕਿਹੜੀਆਂ ਹਨ? ਨਾਮ, ਵਿਸ਼ੇਸ਼ਣ, ਕਿਰਿਆ, ਫਿਰ ਕਿਰਿਆ ਵਿਸ਼ੇਸ਼ਣ। ਨਾਮ, ਵਿਸ਼ੇਸ਼ਣ, ਕਿਰਿਆ, ਫਿਰ ਕਿਰਿਆ ਵਿਸ਼ੇਸ਼ਣ। ਸ਼ਬਦ ਸ਼੍ਰੇਣੀਆਂ ਹੀ ਵਾਕ ਵਿੱਚ ਵਾਕੰਸ਼ ਦੇ ਤੌਰ 'ਤੇ ਵਿਚਰਦੀਆਂ ਨੇ ਪਿਆਰੇ ਬੱਚਿਓ, ਠੀਕ ਹੈ। ਚਾਰ ਸ਼ਬਦ ਸ਼੍ਰੇਣੀਆਂ ਸਿਰਫ। ਹੁਣ ਅਸੀਂ ਵਾਕੰਸ਼ਾਂ ਦੀਆਂ ਕੁਝ ਉਦਾਹਰਨਾਂ ਕਰਾਂਗੇ ਵਾਕੰਸ਼ ਦੀਆਂ। ਤੁਸੀਂ ਦੇਖੋ ਅਲੱਗ-ਅਲੱਗ ਸੈਂਟੈਂਸ, ਚਾਰ ਸੈਂਟੈਂਸ ਲਿਖੇ ਹੋਏ ਨੇ। ਨਵੀਆਂ ਨਵੀਆਂ ਕਾਰਾਂ ਸੜਕਾਂ ਉੱਤੇ ਸੋਹਣੀਆਂ ਲੱਗਦੀਆਂ ਹਨ। ਦੂਜਾ ਸੈਂਟੈਂਸ ਹੈ ਪਿਆਰੇ ਬੱਚੇ, ਉਹ ਮੁੰਡਾ ਬੜਾ ਚੰਗਾ ਹੈ। ਤੀਜਾ ਸੈਂਟੈਂਸ ਹੈ, ਉਹ ਅੱਜ ਆਪਣੇ ਪਿੰਡ ਜਾ ਰਿਹਾ ਹੈ। ਚੌਥਾ ਸੈਂਟੈਂਸ ਹੈ, ਉਹ ਕਦੇ ਅੰਦਰ ਕਦੇ ਬਾਹਰ ਆ ਜਾ ਰਿਹਾ ਹੈ। ਚਾਰ ਸੈਂਟੈਂਸਾਂ ਦੇ ਵਿੱਚੋਂ ਪਿਆਰੇ ਬੱਚੇ ਹੁਣ ਅਸੀਂ ਵਾਕੰਸ਼ ਦੇਖਾਂਗੇ। ਉੱਪਰਲੇ ਵਾਕਾਂ ਵਿੱਚ ਗੂੜ੍ਹੇ ਕੀਤੇ ਸ਼ਬਦ ਨੇ ਜਿਹੜੇ ਉਹ ਸਮੂਹ ਸ਼ਬਦ ਸਮੂਹ ਵਾਕੰਸ਼ ਹਨ। ਜਿਵੇਂ ਪਹਿਲੇ ਵਾਕ ਦੇ ਵਿੱਚ ਨਾਂਵ ਵਾਕੰਸ਼ ਹੈ, ਕਿਹੜਾ ਗੂੜ੍ਹਾ ਕੀਤਾ ਹੋਇਆ? ਨਵੀਆਂ ਨਵੀਆਂ ਕਾਰਾਂ। ਹੁਣ ਪਿਆਰੇ ਬੱਚਿਓ, ਜੇਕਰ ਇੱਥੇ ਇਕੱਲਾ ਨਵੀਆਂ ਨਵੀਆਂ ਲਿਖਿਆ ਹੁੰਦਾ ਤਾਂ ਇਹ ਕੀ ਬਣ ਜਾਣਾ ਸੀਗਾ? ਵਿਸ਼ੇਸ਼ਣ ਵਾਕੰਸ਼ ਬਣ ਜਾਣਾ ਸੀਗਾ। ਪਰ ਇੱਥੇ ਨਵੀਆਂ ਨਵੀਆਂ ਕਾਰਾਂ ਨਾਉਨ ਦੇ ਨਾਲ ਇਹ ਮਿਲ ਕੇ ਆ ਰਿਹਾ, ਨਾਮ ਦੇ ਨਾਲ, ਇਸ ਕਰਕੇ ਇਹ ਸ਼ਬਦਾਂ ਦਾ ਸਮੂਹ ਨਾਂਵ ਵਾਕੰਸ਼ ਵਜੋਂ ਇੱਥੇ ਵਿਚਰ ਰਿਹਾ ਹੈ। ਦੂਜੇ ਵਾਕ ਦੇ ਵਿੱਚ ਦੇਖੋ, ਉਹ ਮੁੰਡਾ ਬੜਾ ਚੰਗਾ ਹੈ। ਬੜਾ ਚੰਗਾ, ਬੜਾ ਚੰਗਾ ਕੀ ਹੈ ਪਿਆਰੇ ਬੱਚਿਓ? ਮੁੰਡੇ ਦੀ ਵਿਸ਼ੇਸ਼ਤਾ ਦੱਸੀ ਗਈ ਹੈ ਕਿ ਮੁੰਡਾ ਕੀ ਹੈ, ਬੜਾ ਚੰਗਾ ਹੈ, ਇਸ ਕਰਕੇ ਇੱਥੇ ਇਹ ਵਿਸ਼ੇਸ਼ਣ ਵਾਕੰਸ਼ ਹੈ। ਉਹ ਅੱਜ ਆਪਣੇ ਪਿੰਡ ਜਾ ਰਿਹਾ ਹੈ। ਜਾ ਰਿਹਾ ਹੈ, ਜਾ ਰਿਹਾ ਹੈ ਪਿਆਰੇ ਬੱਚਿਓ ਕੀ ਹੈ? ਕਿਰਿਆ ਵਾਕੰਸ਼। ਉਹ ਕਦੇ ਅੰਦਰ ਕਦੇ ਬਾਹਰ ਆ ਜਾ ਰਿਹਾ ਹੈ। ਆ ਜਾ ਤਾਂ ਰਿਹਾ ਹੈ ਪਰ ਕਦੇ ਅੰਦਰ ਕਦੇ ਬਾਹਰ ਆ ਜਾ ਰਿਹਾ ਹੈ, ਇਸ ਕਰਕੇ ਇਹ ਕਿਰਿਆ ਦੀ ਵਿਸ਼ੇਸ਼ਣ ਵਾ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦ ਨੇ, ਇਸ ਕਰਕੇ ਇਹ ਪਿਆਰੇ ਬੱਚਿਓ ਕਿਰਿਆ ਵਾਕੰਸ਼ ਦੇ ਤੌਰ 'ਤੇ ਜਿਹੜਾ ਇਹ ਇੱਥੇ ਆਇਆ ਹੈ। ਠੀਕ ਹੈ ਪਿਆਰੇ ਬੱਚਿਓ, ਇਹ ਸੀਗੇ ਵਾਕੰਸ਼ ਤੇ ਉਹਨਾਂ ਦੀਆਂ ਉਦਾਹਰਨਾਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਪਿਆਰੇ ਬੱਚਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਅੱਗੇ ਫਿਰ।